ਇਹ ਤੇ
ਮੇਰੇ ਭਈਏ ਆਏ ਨਾ ਦੁਕਾਨ ਤੋਂ।
ਫੋਨ ਕਰ ਦਿਓ ਤੂੰ ਹੁਣ ਇੱਕਦਮ ਆ ਕੇ ਨਿਕਲ ਜਾਣਾ। ਫੋਨ ਕਰਦੀ।
ਉਹ ਤੇ ਛੋਲੇ ਲੈਣ ਆਏ ਆ, ਰੋਟੀ ਲੈਣ ਤੇ ਛੋਲੇ ਲੈਣ ਆਏ।
ਉਹ ਆ ਗਿਆ।
ਉਹ ਆਏ।
ਉਹ ਚਲਾ।
ਉਹਨਾਂ ਦਾ ਵਿਚਾਰਾ ਦਾ ਕੀ ਰੋਲ?
ਉਹ ਭੁਲੇਖੇ ਨਾਲ ਚਲਾ ਗਏ ਆ।
ਚਲੋ ਬਸ ਹੋ ਗਿਆ।
ਛੋਟਾ ਬੱਚਾ ਵੀ ਆ ਗਿਆ।
ਆ ਗਿਆ, ਬੱਚਾ ਵੀ ਆ ਗਿਆ।
ਉਤਰ ਗਿਆ।
ਮਹੀਨਾ ਭੇਜੀ ਜਾਂਦਾ ਉਹਨਾਂ ਨੂੰ ਕਿਹਾ ਵੀ ਨਹੀਂ।
ਓਏ ਕਰ ਲੋ ਕੰਮ, ਫੋਨ ਕਰ।
ਇਹ ਨਹੀਂ
ਉਹਦੇ ਵਾਲਾ ਆਇਆ, ਉਹਨੇ ਤੇ ਖੋਲਾ ਨਹੀਂ ਸੀ।
ਉਹ ਅੰਦਰ ਗਿਆ, ਉਹ ਪਿਸਤੌਲ
ਇਹ ਉਹ ਅੰਦਰ ਵੜਿਆ, ਮੇਰੇ ਗੋਲੀਆਂ ਮਾਰ ਬਾਬਾ ਜੀ, ਤੇਰੇ ਮੁੰਡੇ ਨੂੰ ਗੋਲੀ ਮਾਰਨ ਲੱਗਾ ਸੀ।
ਹਣ ਚਲੇ ਗਏ।
ਮੈਨੂੰ ਫੋਨ ਕਰ, ਤੂੰ ਕਰਦਾ ਕਿਉਂ ਨਹੀਂ ਪਿਆ? ਲਓ ਲਓ, ਤੇਰੇ ਸਾਹਮਣੇ ਹੀ ਤੇਰੇ ਕੋਲ ਫੋਨ। ਕੋਈ ਗੱਲ ਨਹੀਂ,
ਆਣ ਲੱਗੇ, ਆਣ ਲੱਗੇ ਮੁੰਡੇ, ਆਣ ਲੱਗੇ, ਕੋਈ ਗੱਲ ਨਹੀਂ।
ਫੋਨ ਕਰ
ਇੱਕ ਮਿੰਟ ਰੁਕੋ, ਸ਼ਾਂਤੀ ਰੱਖੋ। ਮੈਂ ਸਾਰੇ ਨੂੰ
ਆਹੋ, ਮੈਂ ਤਾਂ ਉਹਦੇ
ਦੱਸੇਗਾ ਜੀ ਆ ਸਾਹਮਣੇ।
ਮੇਰਾ ਕੀ ਰੋਲ ਹੈਗਾ? ਉਹੀ ਆ ਵੀ ਫਾਲਤੂ ਜੀ। ਇਹਨਾਂ ਨੇ ਭਈਏ ਨੂੰ ਮਾਰਨ ਲੱਗਾ ਸੀ।
ਉਹ ਮੇਰੇ ਭਈਏ ਕੰਮ ਤੋਂ ਆਏ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਮਾਰਤੀ ਗੋਲੀ ਪੈਰ ਤੇ, ਪਤਾ ਨਹੀਂ ਮਾਰ ਲੱਗਾ ਸੀ ਉਹਨੂੰ।
ਭਾਈ ਦੀ ਗੋਲੀ।
ਅੱਛਾ, ਉਦੋਂ ਵੀ ਕਿੰਨੇ ਫਾਇਰ ਚੱਲੇ ਆ?
ਇੱਕੋ ਹੀ ਚੱਲਿਆ ਉਹ ਵੀ, ਜਿਹਨਾਂ ਦੇ ਪੈਰ ਲਾ ਕੇ ਚੱਲ ਗਿਆ।
ਮਹੱਲਾ ਕਿੱਦਾਂ ਬੰਦ ਕਰਾ ਦਾਂਗੇ? ਮਹੱਲਾ ਇਹ ਨੂੰ ਮੈਂ ਘਰ ਦੇ ਲੈ ਗਿਆ ਮੈਂ ਮਾਮਲਾ ਤੇ ਮੈਂ ਆਪਣੇ ਦਿਮਾਗ ਖਰਾਬ ਹੋ ਗਿਆ।
ਅੱਛਾ, ਫੇਰ ਘੁੰਮ ਕੇ ਆਣਾ ਇਹਨਾਂ ਨੇ?
ਇਹ ਰੋਜ਼ ਚਲੇ ਗਏ ਨਾ।
ਅੱਗੇ ਅੱਗੇ ਨਾ ਜਾ ਯਾਰ।
ਬਸ ਇਸੇ ਗੱਲੋਂ।
ਤੇ ਕਿੰਨੀ ਉਮਰ ਤੁਹਾਡੇ ਬੇਟੇ ਦੀ?
ਮੇਰੇ ਬੇਟੇ ਨੂੰ 18ਵਾਂ ਸਾਲ ਜਾ ਰਿਹਾ।
ਤੇ ਕਿੰਨੀਆਂ ਗੋਲੀਆਂ ਚੱਲੀਆਂ?
ਤਿੰਨ ਕਹਿੰਦੇ ਚੱਲੀਆਂ।
ਤੇ ਘਰ ਦੇ ਅੰਦਰ ਵੀ ਦਾਖਲ ਹੋਏ?
ਦਾਖਲ ਹੋਏ ਅੰਦਰ, ਅੰਦਰ ਵੱਖਰੀ ਗੱਲ ਹੈ ਕਿ ਚੱਲੀ ਨਹੀਂ ਜਿਹੜੀ।
ਤੇ ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਹਾਂ, ਸਾਡਾ ਬੱਚਾ ਰੇਹੜੀ ਤੇ ਬਹਿੰਦਾ, ਕੱਲ ਨੂੰ ਇਹ ਬਾਹਰ ਬੈਠਿਆ ਵੀ ਮਾਰ ਸਕਦੇ।
ਕਿੰਨੀ ਉਮਰ ਕਿੰਨੀ ਹੈ?
18 ਸਾਲ ਦਾ ਬੱਚਾ।
ਕਾਰਨ ਕੋਈ ਨਹੀਂ ਪਤਾ ਲੱਗਾ?
ਨਹੀਂ।
ਬਸ ਇੱਕ ਦੂਜੇ ਨੂੰ ਵੇਖ ਕੇ ਹੀ।
ਹਾਂਜੀ।
ਇਹੋ ਜਿਹੇ ਆ ਬੱਚੇ, ਵੇਖਿਆ ਕਿ ਉਹ ਸਾਨੂੰ ਅੱਗੇ ਵੇਖਣ ਤੋਂ ਇਹਨਾਂ ਨੇ ਗੋਲੀਆਂ ਚਲਾਤੀਆਂ। ਜਾਂ ਤੇ ਲੜਦੇ ਕੋਈ ਆਂਢ ਗੁਆਂਢ ਛਡਾਉਂਦਾ, ਝਗੜਦੇ ਤਦ ਵੀ ਕੋਈ ਛਡਾਉਂਦਾ। ਇਹ ਚੁੱਪ ਕਰਕੇ ਗੋਲੀਆਂ ਲੈ ਆਏ। ਉਹ ਲੱਭੇ ਪੈ ਗਿਆ ਪੌੜੀ 'ਚ, ਇਹਨਾਂ ਨੇ ਗੋਲੀਆਂ ਚ ਦਰਵਾੜੀ ਪਿਸਤੌਲ, ਮੈਂ ਬੂਹਾ ਮਾਰਿਆ ਵਾ, ਉਹਦੀ ਬਾਂਹ ਤੇ ਵੱਜਾ ਤੇ ਬਾਂਹ ਪਿਸਤੌਲ ਕੱਢ ਲਈ ਆ ਤੇ ਉੱਥੇ ਚਲਾਤੀ ਆ।
ਕਿੰਨੀਆਂ ਗੋਲੀਆਂ ਚਲਾਈਆਂ?
ਦੋ ਇੱਥੇ ਚੱਲੀਆਂ, ਇੱਕ ਬਾਜ਼ਾਰ 'ਚ, ਤਿੰਨ ਗੋਲੀਆਂ।
ਕੋਈ ਰੰਜਿਸ਼ ਵਗੈਰਾ ਤੇ ਨਹੀਂ?
ਨਾ, ਸਾਡਾ ਕੋਈ ਵੈਰ ਹੀ ਨਹੀਂ ਗਾ, ਉਹ ਕਿਤੇ ਰਹਿਣ ਵਾਲੇ, ਅਸੀਂ ਕਿਤੇ ਰਹਿਣ ਵਾਲੇ।
ਕੋਈ ਜਾਣ ਪਛਾਣ ਹੋਈ ਉਹਨਾਂ ਦੀ ਕਿ ਬੰਦੇ ਦੀ ਜਿਹੜੀ?
ਹਾਂ, ਬਰਾਦਰੀ ਹੈ।
ਪਹਿਚਾਣ ਚ ਆ ਗਏ ਬੰਦੇ ਦਾ?
ਹਾਂ, ਪਛਾਣ ਚ।
ਕੌਣ ਲੱਗਦੇ ਤੁਹਾਡੀ ਰਿਸ਼ਤੇਦਾਰੀ ਚੋਂ ਆ ਜਾਂ ਕਿੱਦਾਂ ਵਾ?
ਸਾਡੇ ਕੋਈ ਰਿਸ਼ਤੇਦਾਰ ਨਹੀਂ। ਉਹ ਚਾਹ ਵਾਲੀ ਗਲੀ ਇੱਕ ਰਹਿੰਦਾ, ਇੱਕ ਇੱਧਰ ਰਹਿੰਦਾ ਆ ਲੋਹਗੜ੍ਹ।
ਕਿੰਨੇ ਜਾਣੇ ਆਏ ਸੀ?
ਤੇ ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਦੋ ਜਣੇ। ਸਾਡਾ ਮਨ ਇਹ ਹੋਏਗਾ ਵਾ, ਕੱਲ੍ਹ ਨੂੰ ਸਾਡਾ ਬੱਚਾ ਇਕੱਲਾ ਬਹਿੰਦਾ ਗੱਡੀ ਤੇ, ਕੱਲ੍ਹ ਨੂੰ ਕੋਈ ਵੀ ਆਰ ਵਾਰਦਾਤ ਹੋ ਗਈ, ਇਹਨਾਂ ਨੂੰ ਸਜ਼ਾ ਮਿਲੀ ਜਾਵੇ। ਅਸੀਂ ਇਹਨਾਂ ਦਾ ਨਾਂ ਹੀ ਲੈਣਾ, ਅਸੀਂ ਹੋਰ ਕਿਸੇ ਦਾ ਨਾਂ ਨਹੀਂ ਲੈਣਾ।
ਕਿੰਨੀਆਂ ਉਹਨੇ ਗੋਲੀਆਂ ਕਿੰਨੀਆਂ ਚਲਾਈਆਂ ਜੀ?
ਤਿੰਨ।
ਤਿੰਨ ਗੋਲੀਆਂ ਚਲਾਈਆਂ?
ਤਿੰਨ, ਦੋ।
ਇੱਕ ਦੁਪਹਿਰੇ ਇੱਕ ਇਨਸੀਡੈਂਟ ਰਿਪੋਰਟ ਹੋਇਆ 4 ਵਜੇ ਵੀ ਇੱਕ ਹੈਰੀ ਨਾਂ ਦਾ ਵਿਅਕਤੀ ਇੱਥੇ ਇਨਸਾਈਡ ਲੋਹਗੜ੍ਹ ਗੇਟ, ਉਹਨੇ ਦੱਸਿਆ ਵੀ ਕੋਈ ਦੋ ਅਣਪਛਾਤੇ ਵਿਅਕਤੀ ਸੀਗੇ ਤੇ ਉਹਨਾਂ ਦਾ ਮਾਮੂਲੀ ਕੋਈ ਤਕਰਾਰ ਹੋਇਆ ਉਹਨਾਂ ਨਾਲ, ਤਾਂ ਉਹਨਾਂ ਦੇ ਉੱਤੇ ਫਾਇਰ ਕਰਤਾ ਇੱਕ, ਲੱਗਿਆ ਕਿਸੇ ਦੇ ਨਹੀਂ। ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਮਤਲਬ ਕਿ ਉੱਥੇ ਮੌਕੇ 'ਤੇ ਪਹੁੰਚੇ, ਇੱਕ ਖੋਲ ਮਿਲਿਆ ਉੱਥੋਂ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਤੇ ਬੰਦੇ ਆਇਡੈਂਟੀਫਾਈ ਕਰ ਲਏ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਸੀ?
ਇੱਕ ਹੀ ਫਾਇਰ ਹੋਇਆ, ਇੱਕ ਖੋਲ ਮਿਲਿਆ।
ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਤਿੰਨ ਚਾਰ ਗੋਲੀਆਂ ਚਲਾਈਆਂ ਗਈਆਂ ਨੇ।
ਉਹ ਫਿਰ ਆਪਾਂ ਡਿਊਰਿੰਗ ਇਨਵੈਸਟੀਗੇਸ਼ਨ ਦੇਖ ਲਾਂਗੇ ਅੱਗੇ ਕੀ ਬਣਦਾ। ਹਾਲੇ ਤੱਕ ਸਾਨੂੰ ਜੋ ਰਿਪੋਰਟ ਹੋਇਆ, ਉਹ ਇੱਕ ਖੋਲ ਮਿਲਿਆ ਤੋਂ ਮੌਕੇ ਤੇ।
ਸਰ, ਕੋਈ ਰੰਜਿਸ਼ ਸੀ ਕੋਈ ਪੁਰਾਣੀ?
ਨਹੀਂ, ਕੋਈ ਪੁਰਾਣੀ ਰੰਜਿਸ਼ ਹੈ ਸੱਚ ਅਜੇ ਤੱਕ ਸਾਹਮਣੇ ਨਹੀਂ ਆਈ। ਫਿਰ ਵੀ ਇਹਨੂੰ ਆਪਾਂ ਇਨਵੈਸਟੀਗੇਟ ਕਰਾਂਗੇ, ਜੇ ਕੋਈ ਜਿੱਦਾਂ ਦੀ ਵੀ ਕਾਰਵਾਈ ਬਣਦੀ ਕਰਾਂਗੇ।
ਕੋਈ ਸਰ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਬਿਲਕੁਲ, ਅਜੇ ਤਾਂ ਇਨੀਸ਼ੀਅਲ ਸਟੇਜ ਆ, ਅਜੇ ਤਾਂ ਆਪਾਂ ਚੈੱਕ ਕਰ ਰਹੇ ਹਾਂ ਸਾਰਾ ਕੁਝ ਕਰਾਂਗੇ।
ਨੌਜਵਾਨਾਂ ਦੀ ਪਛਾਣ ਹੋਈ, ਕਿਹੜੇ ਹੈਗੇ ਸੀ?
ਉਹਨਾਂ ਨੇ ਆਇਡੈਂਟੀਫਾਈ, ਥੋੜ੍ਹੇ ਕਲੂ ਮਿਲੇ ਨੇ ਤੇ ਆਪਾਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਕਾਰਵਾਈ ਕਰਾਂਗੇ।
ਜਿਹੜਾ ਵੈਪਨ ਸੀ ਉਹ ਨਜਾਇਜ਼ ਸੀ ਜਾਂ ਉਹ ਲਾਇਸੈਂਸੀ ਸੀ?
ਇਹ ਤਾਂ ਜਦੋਂ ਰਿਕਵਰ ਹੋਊਗਾ, ਉਸ ਤੋਂ ਬਾਅਦ ਹੀ ਚੈੱਕ ਕੀਤਾ ਜਾਊਗਾ ਨਾ ਲਾਇਸੈਂਸ ਕੀ ਸੀਗਾ।
ਠੀਕ।